ਗਗਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਬਾਈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ, ਕੀ ਬਣਦਾ?
ਕੋਈ ਨਹੀਂ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ?
ਬਸ ਠੀਕ ਠਾਕ ਹੈ।
ਪਹਿਲਾਂ ਆਪਣੇ Sandeep dairy farm ਵੇਖਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ?
ਕਿੰਨੇ ਅੱਜ ਫਿਰ ਬਾਈ ਜੀ?
ਅੱਜ ਬਾਈ ਆਪਣੇ ਚਾਰ ਤੋਕੜਾਂ ਗੱਭਣਾਂ ਟੌਪ ਕਲਾਸ, ਇੱਕ ਤਾਜੀ ਮੈਂ, ਇੱਕ ਬੱਚਾ ਮਰੀ ਮੈਂ।
ਠੀਕ ਆ। ਹਾਂ ਹਾਂ, ਚਲੋ ਦੱਸੋ।
ਹਾਂਜੀ, ਟੌਪ ਦੇ ਪੀਸ ਆਪਣੇ ਤੋਂ ਕਰਿਆ ਦੇ ਦਰਸ਼ਨ ਕਰਾ।
ਬਸ ਠੀਕ ਹੈ। ਆਹ ਸਹੀ ਹੈ।
ਚੱਡਾ ਦੇ ਸੰਦੀਪ ਸਾਹਿਬ ਵੀਹ ਕਿਲੋ ਵਾਲਾ ਹੀ, ਪਰ ਜਿਹੜਾ ਅਸਲ ਦੁੱਧ ਤੇ ਤੇਰਾਂ ਕਿਲੋ ਹੀ।
ਹਾਂ, ਹੁਣ ਤੇਰਾਂ ਕਿਲੋ। ਹਾਂ,
ਆਓ ਕੱਟਾ ਗਾੜੀ ਬੱਜਾ, ਦਸਾਂ ਬਾਰਾਂ ਦਿਨਾਂ ਦੀ ਮੈਂ ਸੂਈ ਆ, ਪੁੱਛੋ ਮੈਂ ਲੰਡੀ ਆ ਤੇ ਚਵਾਈ ਬਹੁਤੀ ਜਿਆਦੀ, ਗਾੜ ਪਛਾੜ ਬਰਾਬਰ ਹੀ।
ਲਓ ਜੀ, ਤੇ ਤੇਰਾਂ ਕਿਲੋ ਦੁੱਧ ਤਿਆਰ ਆ ਤੇ ਕਰੋ ਚੈੱਕ।
ਤੇਰਾਂ ਕਿਲੋ ਤਿਆਰ ਆ
ਹਾਂ, ਸਵਾਦ
ਹੈ ਗਾ। ਇੱਕ ਨੰਬਰ ਸੰਦੀਪ ਸਿੰਘ, ਚਵਾ ਤੇ ਬਹੁਤਾ ਜ਼ਿਆਦਾ ਕੁੜੀ ਆ ਵੀਨੂ ਦੇ।
ਹੈ। ਇਹਦਾ ਕਾਟੀ ਥੱਲੇ ਤੱਕ ਜਾਂਦਾ।
ਆ ਇੱਕ ਇੱਕ ਕੰਮ ਥੋੜਾ ਜਿਹਾ ਸੰਦੀਪ ਹੈਗਾ, ਜੇ ਕਿਤੇ ਚੱਡਾ ਥੋੜਾ ਜਿਹਾ ਪਛਾਂ ਹੁੰਦਾ ਨਾ, ਮੈਂ ਨਾ ਕਿ ਇਹਨੇ ਤੁਰਨਾ ਸੀ ਐ ਖਲਾਰ ਖਲਾਰ ਲੱਤਾਂ ਮੈਂ ਹੈ ਨਹੀਂ ਵੇਵਾ।
ਹਾਂ ਹੂੰ ਹਾਂ, ਬਿਲਕੁਲ ਸਹੀ ਹੈ।
ਤੇਰਾਂ ਕਿਲੋ ਦੁੱਧ ਪੱਕਾ ਮੈਂ ਥੱਲੇ।
ਠੀਕ ਆ।
ਹਾਂ, ਤੇ ਚਵਾਈ ਚੂਈ ਬਹੁਤ ਖਰੀ ਮੈਂ ਦੀ।
ਗਗਨ, ਮੁੱਲ ਬਾਈ ਕੀ ਜਾਂਦਾ?
ਮੁੱਲ ਦੇ ਸੰਦੀਪ ਸਿੰਘ ਜਿਹਦੇ ਹਿਸਾਬ ਨਾਲ ਚੱਡਾਂ ਦੀ ਸਵਾ ਲੱਖ ਹੀ ਕਰ ਲਾ, ਪਰ ਆਪਣਾ ਜਾਇਜ਼ ਮੁੱਲ ਇੱਕ ਪੰਜ ਦੀ ਦੇ ਦਈਏ,
ਅੱਛਾ, ਹਾਂ, ਬਸ ਜੈ ਜੀ।
ਲੱਖ ਦੀ। ਹਾਰ ਨਾ ਦਸ ਹਜ਼ਾਰ ਛੋੜ, ਨੱਬੇ ਹਜ਼ਾਰ ਦੀ ਮਹੀਂ ਦੇਣੀ ਸੰਦੀਪ ਸਾਹਿਬ, ਬਿਲਕੁਲ ਜਾਇਜ਼ ਆ, ਦਊ ਨਾ ਕੋਈ ਹੈ ਤੇ ਨਹੀਂ ਤੇ ਪਰ ਨੱਬੇ ਜੋ ਸੰਦੀਪ ਸਾਹਿਬ ਛੋੜ ਹੀ ਹੋਣੀ ਜਾਂ ਪੰਜ ਸੌ।
ਠੀਕ ਆ, ਬਿਲਕੁਲ, ਚੱਲ ਅੰਦਰ, ਬਿਲਕੁਲ। ਚਲੋ ਠੀਕ ਆ, ਠੀਕ ਆ।
ਤੇਰਾਂ ਕਿਲੋ ਤੋਂ ਚੋ ਕੇ ਖੜੇ ਕੋਈ।
ਤੇ ਆਹ
ਆ ਝੋਟੀ ਦਾ ਕੈਮਰਾ ਮਾਰਦੇ, ਇਹ ਚੌਂ ਮਹੀਨਿਆਂ ਦੀ ਗੱਭਣ ਹੀ ਸੰਦੀਪ ਸਿੰਘ। ਇੱਧਰ ਵੇਖ ਲੜ ਲੂੜ, ਪੰਦਰਾਂ ਸੋਲਾਂ ਕਿਲੋ ਮੈਂ ਦੁੱਧ ਦਿੰਦੀ ਆ।
ਹਾਂ, ਹੁਣ ਦੁੱਧ ਹੈ ਨਹੀਂ।
ਯਾਦ ਬਾਤ ਵਾਲੀ ਮੈਂ ਨੀਲੀ ਦੀ ਆ ਨਾ, ਛੇ ਕਿਲੋ ਦੁੱਧ ਚੌਂ ਮਹੀਨਿਆਂ ਦੀ ਗੱਭਣ ਤੇ ਛੇ ਕਿਲੋ ਦੁੱਧ।
ਅੱਛਾ, ਛੇ ਕਿਲੋ, ਠੀਕ ਆ।
ਹਾਂ, ਦੋ ਡੰਗ ਚੋ ਕੇ ਖੜੇ ਨੇ ਚੌਂ ਮਹੀਨਿਆਂ ਦੀ।
ਲਓ ਜੀ,
ਜੇ ਆਨਲਾਈਨ ਕੋਈ ਭੈਣ ਭਰਾ ਕਰਦਾ, ਉੱਤਰ ਦੀ ਚੈੱਕ ਕਰਾਵੇ। ਝੋਟੀ ਸੰਦੀਪ ਸਾਹਿਬ ਖਾ ਲਿਆ ਕਿੱਡੀ ਆ, ਡਬਲ ਝੋਟੀ ਹੋਣ ਵਾਲੀ ਆ।
ਨਹੀਂ, ਬਹੁਤ ਵੱਡੀ, ਬਹੁਤ ਵੱਡੀ ਝੋਟੀ ਹੈ, ਡਬਲ ਡਬਲ ਝੋਟੀ ਹੈ ਬਾਈ।
ਸਤਾਰਾਂ ਅਠਾਰਾਂ ਕਿਲੋ ਮੈਂ ਦੁੱਧ ਭਰਦੀ ਆ।
ਲਓ ਜੀ, ਕਰੋ ਚੈੱਕ, ਨੀਲੀ ਦੀ ਹੈ, ਵੱਡੀ ਝੋਟੀ ਪੂਰੀ।
ਯਾਦ ਪਾਤ ਵਾਲੀ ਨੀਲੀ ਦੀ ਵੱਡੀ ਝੋਟੀ ਆ
ਹੂੰ ਹੂੰ ਆ ਜਾਓ, ਆ ਜਾਓ।
ਸੰਦੀਪ ਸਾਹਿਬ। ਝੋਟੀ ਨਹੀਂ ਪੂਰੇ ਚੌਂ ਦੀ ਚੈੱਕ ਪਾ ਜੋ ਕੋਈ ਡਾਕਟਰ ਭਾਵੇਂ ਆਪਦਾ ਜਾਂ ਕੋਈ ਇੱਥੋਂ ਚੈੱਕ ਕਰਾ ਕੇ ਖੜੇ।
ਪੂਰੀ ਨਹੀਂ, ਪੂਰੇ ਕੱਦ, ਪੂਰੇ ਕੱਦ ਕਾਠ ਵਾਲੀ ਹੈ, ਕੱਦ ਕਾਠ ਵਾਲੀ ਹੈ।
ਹਾਂ, ਪੂਰੀ ਫੁੱਲ ਵੱਡੀ ਜੱਤ ਵਾਲੀ ਝੋਟੀ।
ਠੀਕ ਆ।
ਹਾਂ
ਇਹਦਾ ਮੁੱਲ ਕਰਨ ਫਿਰ?
ਸੰਦੀਪ ਸਾਹਿਬ, ਝੋਟੀ ਦੇ ਵੀ ਸਵਾ ਦੀ ਉਦਾਂ ਮੁੱਲ ਜਾਇਜ਼ ਹੀ ਆਪਣੇ ਮੁੱਲ ਇੱਕ ਪੰਜ, ਹਾਂ ਦੇ ਨਾਲ ਪਚਾਨਵੇਂ ਹਜ਼ਾਰ ਦੀ ਝੋਟੀ ਦੇਣੀ ਏ।
ਹਾਂ ਹਾਂ, ਚਲੋ ਪਚਾਨਵੇਂ ਹਜ਼ਾਰ ਜਾਣ ਦੋ।
ਹਾਂ, ਉਹ ਚੋਂ ਛੋੜ ਛੱਪਾ ਕਰ ਦਾਂਗੇ।
ਚਲੋ ਠੀਕ ਆ, ਠੀਕ ਆ। ਇਹ ਵੀ ਤੋਕੜ ਗੱਭਣ ਵਾ?
ਇਹ ਸੰਦੀਪ ਸਾਹਿਬ ਪੰਜਾਂ ਮਹੀਨਿਆਂ ਦੀ ਗੱਭਣ, ਫੁੱਲ ਵੱਡੀ ਝੋਟੀ, ਡੇਅਰੀ ਚੋਂ ਆਈਆਂ ਸੰਦੀਪ ਸਾਹਿਬ, ਤੈਨੂੰ ਪਤਾ ਡੇਅਰੀ ਵਾਲੇ ਮਾੜੀ ਮੈਂ ਨਹੀਂ ਲੈਂਦੇ, ਪੰਦਰਾਂ ਸੋਲਾਂ ਕਿਲੋ ਤੋਂ ਘੱਟ ਮੈਂ ਨਹੀਂ ਲੈਂਦੇ ਉਹ।
ਅੱਛਾ, ਹਾਂ, ਨਹੀਂ ਨਹੀਂ ਨਹੀਂ, ਲਓ ਜੀ,
ਹਾਂ, ਇਹਦੇ ਥੱਲੇ ਵੀ ਛੇ ਕਿਲੋ ਦੁੱਧ ਤੇ ਪੰਜਾਂ ਦੀ ਗੱਭਣ,
ਛੇ ਕਿਲੋ ਦੁੱਧ ਆ, ਪੰਜਾਂ ਮਹੀਨੇ ਗੱਭਣ।
ਪੰਜਾਂ ਦੀ ਗੱਭਣ, ਫੁੱਲ ਵੱਡੀ ਝੋਟੀ ਆ।
ਬਸ ਠੀਕ ਆ ਫਿਰ।
ਹਾਂ, ਇਹ ਨਾ ਕੋਈ ਆਖੇ ਕਿ ਛੋਟੀਆਂ ਵਾ।
ਹਾਂ, ਇਹ ਵੱਡੇ, ਬਹੁਤ ਵੱਡੇ ਮਈਆਂ ਆ, ਰੰਗ ਨੂੰ ਮੈਨੂੰ ਪਤਾ ਲੱਗ ਜਾਂਦਾ।
ਹਾਂ, ਵੱਡੀਆਂ ਕੱਟੀਆਂ ਵਾ। ਹਾਂ, ਵੱਡੀਆਂ ਫੁੱਲ ਵੱਡੀਆਂ ਮਈਆਂ ਜਿਨ੍ਹਾਂ ਨੂੰ ਆਂਦੇ, ਰਕਮ ਡਬਲ ਕਰਨਗੀਆਂ।
ਠੀਕ ਆ।
ਹਾਂਜੀ,
ਗਗਨ, ਫਿਰ ਇਹਦਾ ਮੁੱਲ ਕੀ ਬਾਈ?
ਮੁੱਲ ਸੰਦੀਪ ਸਿੰਘ ਇਹ ਵੀ ਉਹਦਾ ਹੱਕ ਦੇ ਪਚਾਨਵੇਂ ਦਾ ਹੀ ਆ।
ਹਾਂ।
ਹਾਂ ਤੇ ਨਾਲ ਨੱਬੇ ਦੀ, ਪੰਜ ਹਜ਼ਾਰ ਦੀ ਛੋਟ, ਪਚਾਸੀ ਹਜ਼ਾਰ ਦੀ ਮਈ ਦੇਣੀ।
ਚਲੋ। ਪਚਾਸੀ ਬਸ ਠੀਕ ਹੈ, ਜਾਣ ਦੋ।
ਹਾਂ, ਜਾਇਜ਼ ਹੈ ਨਾ ਸੰਦੀਪ ਸਾਹਿਬ?
ਪਚਾਸੀ ਹਜ਼ਾਰ ਨਹੀਂ ਜਾਇਜ਼ ਆ।
ਰਕਮਾਂ ਡਬਲ ਕਰਨਗੀਆਂ ਮਈਆਂ ਫੁੱਲ ਵੱਡੀਆਂ।
ਬਿਲ ਬਿਲਕੁਲ ਬਿਲਕੁਲ।
ਆ ਵੀ ਮਾਰ ਦੇ, ਇਹਦੇ ਥੱਲੇ ਵੀ ਪੰਜ ਕਿਲੋ ਦੁੱਧ ਹੀ ਤੇ ਛੇ ਮਹੀਨਿਆਂ ਦੀ ਸੰਦੀਪ ਸਿੰਘ ਚੈੱਕ ਪਾਸ ਹੀ ਮਈ।
ਆਹਾ। ਅੱਛਾ, ਇਹ ਵੀ ਖੋਲੋ।
ਹਾਂ, ਫੁੱਲ ਵੱਡੀ ਮਈ, ਜਾਲ ਨਸਲ ਵਾਲੀ।
ਲਓ ਜੀ।
ਛੋਟੀਆਂ ਮੰਨ ਕੇ ਨਾ ਵੱਡੀਆਂ ਮਈਆਂ ਸੰਦੀਪ ਸਿੰਘ।
ਨਹੀਂ ਠੀਕ ਆ ਫਿਰ।
ਹਾਂ ਹਾਂ,
ਆ ਦੇਖੋ,
ਚੋਣ ਚਾਣ ਇੱਕ ਨੰਬਰ, ਇਹ ਥੱਲੇ ਪੰਜ ਕਿਲੋ ਦੁੱਧ ਤੇ ਛਿਆਂ ਦੀ।
ਛੇ ਮਹੀਨੇ ਗੱਭਣ, ਪੰਜ ਕਿਲੋ ਦੁੱਧ।
ਹਾਂ ਹਾਂ, ਪੰਜ ਕਿਲੋ ਦੁੱਧ। ਸੰਦੀਪ ਸਾਹਿਬ, ਮਹੀਂ ਕਿੱਡੀ ਆ, ਕਾਲੀ ਸ਼ਾਹ ਮਹੀਂ ਆ, ਜਾਤ ਵੇ, ਇੱਕ ਵਾਲ ਵੀ ਨੀ ਚਿੱਟਾ ਪੂਛ ਤਈ।
ਠੀਕ ਆ। ਨਹੀਂ, ਬਹੁਤ ਵੱਡੀ ਹੈ ਵੀ। ਹੂੰ, ਜੈਡ ਬਲੈਕ ਆ।
ਹਾਂ,
ਠੀਕ ਆ।
ਹਲੋ,
ਇਹ ਡੇਅਰੀ ਲਈ ਆ, ਡੇਅਰੀ ਦੇ।
ਡੇਰੀ ਤੋਂ ਡੇਰੀ ਤੋਂ ਮਈਆਂ ਲਈਆਂ ਸੰਦੀਪ ਸਿੰਘ।
ਠੀਕ ਆ।
ਹਾਂ, ਹੈ ਨਹੀਂ, ਇਹ ਵੀ ਬਰਾਬਰ ਹੀ ਦੇਣੀ ਆ, ਇਹ ਵੀ ਪਚਾਸੀ ਦੀ ਦੇਣੀ ਆ।
ਇਹਦਾ ਮੁੱਲ ਫਿਰ? ਇਹ ਵੀ ਪਚਾਸੀ ਹਜ਼ਾਰ ਦੀ। ਚਲੋ, ਇਹ ਵੀ ਪਚਾਸੀ ਹਜ਼ਾਰ, ਜਾਣ ਦੋ।
ਹਾਂ ਹਾਂ, ਪਚਾਸੀ ਦੇਣੀ। ਵੱਡੀਆਂ ਮਈਆਂ ਜਿਹਨੂੰ ਵੱਡੇ ਆਂਦੇ ਆ ਰਸ਼ੀਅਨ ਟੈਂਕ।
ਠੀਕ ਆ, ਚਲੋ।
ਹਾਂ, ਇਹ ਨੀਲੀ ਦੀ ਸੰਦੀਪ ਸਿੰਘ ਢਾਈਆਂ ਮਹੀਨਿਆਂ ਦੀ ਗੱਭਣੀ, ਦੁੱਧ ਅੱਠ ਹੀ ਆ ਪਰ ਸੱਤ ਕਰਕੇ ਦੇਣੀ ਆ।
ਤੇ ਆ ਗਈ ਨੀਲੀ ਹੁਣ। ਹਾਂ,
ਹਾਂ, ਸੱਤ ਕਿਲੋ ਦੁੱਧ ਪੱਕਾ ਹੋਊ, ਅੱਠ ਹੀ ਪਰ ਸੱਤ ਕਰਕੇ ਦੇਣੀ ਆ, ਚਵਾ ਕੇ ਦੇਣਾ ਇੱਥੇ ਮੈਂ।
ਲਓ ਜੀ, ਢਾਈਆਂ ਮਹੀਨੇ ਗੱਭਣ, ਸੱਤ ਕਿਲੋ ਦੁੱਧ।
ਹਾਂ, ਤੇ ਚੋਣ ਚਾਣ ਇੱਕ ਨੰਬਰ।
ਲਓ ਜੀ, ਆ ਦੇ। ਨਹੀਂ ਠੀਕ ਆ ਫਿਰ।
ਹਾਂ, ਲੱਤ ਛੜੀ ਦੀ ਗਰੰਟੀ ਉਹ ਟੀਕਾ ਟੱਲਾ ਲੈ ਸਕਦੀਆਂ ਜੋ।
ਹਾਂ,
ਹਾਂ, ਲੱਤ ਛੜੀ ਨਾ ਕਰਨਗੀਆਂ, ਇਹ ਨਾ ਆਖਣਗੀਆਂ ਮਾਰ ਮਾਰ ਲੱਤਾਂ ਬਾਲਟੀਆਂ ਭੰਨ ਗਏ।
ਠੀਕ ਆ।
ਸੱਤ ਕਿਲੋ ਦੁੱਧ ਪੱਕਾ, ਢਾਈਆਂ ਮਹੀਨੇ ਚੈੱਕ ਵਾ, ਯਾਦ ਵੇਖ ਮਹੀਂ ਦੀ।
ਚਲੋ,
ਹਾਂ ਸੰਦੀਪ ਸਾਹਿਬ, ਮੁੱਲ ਇਹਦਾ ਵੀ ਜਾਇਜ਼ ਹੀ ਆ, ਕੋਈ ਪਚਾਸੀ ਨਹੀਂ, ਕੋਈ ਅੱਸੀ ਵੀ ਨਹੀਂ।
ਕਿੰਨਾ?
ਹਾਂ ਤੇ ਨਾ ਪਝੱਤਰ ਹਜ਼ਾਰ ਦੀ ਮਹੀਂ ਦੇਣੀ ਜੇ ਤੋਂ ਛੋੜ ਕਰਾਂਗੇ।
ਪਝੱਤਰ ਹਜ਼ਾਰ ਦੇਣੀ। ਚਲੋ ਠੀਕ ਆ, ਠੀਕ ਆ, ਬਸ ਠੀਕ ਆ,
ਹਾਂ, ਮੁੱਲ ਬਿਲਕੁਲ ਛੋਟੇ ਛੋਟੇ ਹੀ ਆ। ਹਾਂ, ਤੇ ਪਰ ਰਕਮਾਂ ਬਣਾਉਣ ਵਾਲੀਆਂ ਮਈਆਂ, ਕੋਈ ਛੋਟੀਆਂ ਨਾ ਆਖੇ।
ਠੀਕ ਆ। ਚਲੋ, ਤੇ ਆ ਨੀਲੀ ਫਿਰ।
ਨੀਲੀ ਸੰਦੀਪ ਸਾਹਿਬ, ਬੱਚਾ ਮਰ ਗਿਆ ਮਹੀਂ ਦਾ, ਬਾਰਾਂ ਤੇਰਾਂ ਕਿਲੋ ਦੁੱਧ ਆ ਖੁੱਲਾ।
ਅੱਛਾ, ਹੁਣ ਅੱਛਾ,
ਹਾਂ, ਇੱਕ ਵੇਲੇ ਪਹਾੜੇ ਤੇ ਇੱਕ ਵੇਲੇ ਟੀਕੇ ਤੇ ਆ।
ਲਿਆ ਕੱਢ ਲੈ ਮਾਰ ਕੇ ਬਣਾ।
ਹਾਂ, ਤਾਂ ਫੁੱਲ ਵੱਡੀ ਮਹੀਂ ਆ,
ਨਹੀਂ ਹੈ ਵੱਡੀ ਪੂਰੀ। ਆ ਜਾਓ, ਆ ਜਾਓ। ਠੀਕ ਆ। ਹੁਣ ਦੁੱਧ ਬਾਰਾਂ ਤੇਰਾਂ ਕਿਲੋ ਆ।
ਬਾਰਾਂ ਕਿਲੋ ਸੰਦੀਪ ਸਾਹਿਬ ਖੁੱਲਾ ਚੋ ਕੇ ਦਵਾਂਗੇ ਇੱਥੋਂ। ਬੱਚਾ ਮਰ ਗਿਆ ਤੇ ਸਾਰੀ ਮਹੀਨੇ ਤੋਂ ਅੰਦਰ ਦੀ ਸੂਈ, ਸ਼ਾਮਾਂ ਨੂੰ ਪਹਾੜੇ ਤੇ ਆਂਦੀ, ਸਵੇਰੇ ਟੀਕੇ ਤੇ ਆਉਂਦੀ ਆ।
ਚਲੋ ਠੀਕ, ਠੀਕ ਹੈ।
ਹਾਂ, ਤੇ ਚੋਣ ਚਾਣ ਇੱਕ ਨੰਬਰ ਹੋਊਗੀ।
ਹੂੰ,
ਸੰਦੀਪ ਸਾਹਿਬ, ਜੇ ਮਹੀਂ ਦਾ ਬੱਚਾ ਹੁੰਦਾ ਮਹੀਂ ਲੱਖੋਂ ਬਾਹਰ ਹੀ, ਹੁਣ ਮਹੀਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਪਚਾਨਵੇਂ ਹਜ਼ਾਰ।
ਹਾਂ, ਉਹ ਚੋਂ ਛੋਟ ਛੱਪਾ ਕਰ ਦਾਂਗੇ।
ਚਲੋ, ਬਸ ਆਹੀ ਆ।
ਹਾਂਜੀ ਹਾਂਜੀ, ਚੋ ਕੇ ਤਸੱਲੀ ਕਰਕੇ ਖੜੇ, ਜਿਹੜੀਆਂ ਗੱਭਣਾਂ ਆਪਦੀਆਂ ਚੈੱਕ ਕਰਾ ਕੇ ਖੜੇ।
ਚਲੋ, ਬਸ ਠੀਕ ਆ, ਬਸ ਠੀਕ ਆ।
ਜੇ ਕੋਈ ਆਨਲਾਈਨ ਭੈਣ ਭਰਾ ਬਣਾਉਂਦਾ ਨਾ, ਗੱਡੀ ਆਪਦੇ ਹੁੰਦਿਆਂ ਚੈੱਕ ਕਰਾ ਲੇ।
ਚਲੋ, ਬੋਲੋ ਫਿਰ ਨੰਬਰ।
ਹਾਂਜੀ, ਨੰਬਰ ਬੋਲ ਦੇ ਇੱਕ ਮਿੰਟ। ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।